ਦੋਸਤੋ, ਅੱਜ ਆਪਾਂ ਖੜੇ ਹਾਂ ITI Budhlada ਚੌਂਕ ਦੇ ਵਿੱਚ। ਇਸ ਚੌਂਕ ਦੇ ਵਿੱਚ ਲੋਕਾਂ ਦੀ ਸੁਵਿਧਾ ਦੇ ਲਈ ਡਿਵਾਈਡਰ ਬਣਾਏ ਗਏ ਸਨ, ਲੇਕਿਨ ਅੱਜ ਕੱਲ੍ਹ ਇਹ ਡਿਵਾਈਡਰ ਲੋਕਾਂ ਦੇ ਲਈ ਅਸੁਵਿਧਾ ਬਣੇ ਹੋਏ ਹਨ, ਕਿਉਂਕਿ ਇਸ ਡਿਵਾਈਡਰ ਦੇ ਉੱਤੇ ਕਿਸੇ ਵੀ ਸਾਈਡ ਕੋਈ ਸਾਈਨ ਬੋਰਡ ਵਗੈਰਾ ਨਹੀਂ ਲੱਗਿਆ ਹੋਇਆ, ਕਿਉਂਕਿ ਅੱਜ ਕੱਲ੍ਹ ਸਰਦੀ ਦਾ ਮੌਸਮ ਹੈ ਅਤੇ ਰਾਤ ਨੂੰ ਜੋ ਵਹੀਕਲ ਲੰਘਦੇ ਹਨ, ਲਾਈਟਾਂ ਪੈਣ ਦੇ ਕਾਰਨ ਕਈ ਵਾਰ ਇਹਨਾਂ ਨੂੰ ਇਹ ਡਿਵਾਈਡਰ ਨਹੀਂ ਦਿਖਦੇ। ਡਿਵਾਈਡਰ ਨਾ ਦਿਖਣ ਦੇ ਕਾਰਨ ਆਏ ਦਿਨ ਇੱਥੇ ਐਕਸੀਡੈਂਟ ਹੋਏ ਰਹਿੰਦੇ ਹਨ। ਆਪਾਂ ਚੌਂਕ ਦੇ ਵਿੱਚ ਪਬਲਿਕ ਨੂੰ ਪੁੱਛਦੇ ਹਾਂ ਕਿ ਇਹ ਡਿਵਾਈਡਰਾਂ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ ਹੈ। ਆਓ ਗੱਲ ਕਰਦੇ ਹਾਂ ਪਬਲਿਕ ਦੇ ਨਾਲ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਜੇ ਡਿਵਾਈਡਰ ਬਣਿਆ ਹੋਇਆ ਆਪਣੇ ਚੌਂਕ ਦੇ ਵਿੱਚ, ਇੱਥੇ ਆਏ ਦਿਨ ਐਕਸੀਡੈਂਟ ਹੋਈ ਰਹਿੰਦੇ ਨੇ, ਕੀ ਕਹੋਗੇ ਤੁਸੀਂ, ਇਹ ਕੀ ਹੋਣਾ ਚਾਹੀਦਾ ਹੈ?
ਜਿਹੜੇ ਡਿਵਾਈਡਰ ਨੇ ਜੀ, ਇਹ ਬਣੇ ਤਾਂ ਲੋਕਾਂ ਦੀ ਸੁਵਿਧਾ ਖਾਤਰ ਸੀਗੇ, ਪਰ ਇਹ ਹੁਣ ਇਹ ਜਿਹੜੇ ਨੇ ਜਾਨਲੇਵਾ ਬਣ ਰਹੇ ਨੇ। ਇੱਥੇ ਆਏ ਦਿਨ ਇੱਥੇ ਐਕਸੀਡੈਂਟ ਹੁੰਦੇ ਨੇ। ਇੱਥੇ ਦੇਖਦੇ ਆ ਗੱਡੀ ਸਿੱਧੀ ਆਉਂਦੀ, ਮੂਹਰੋਂ ਲਾਈਟਾਂ ਪੈ ਗਈਆਂ, ਸਿੱਧੀ ਚੜ੍ਹ ਜਾਂਦੀ ਹੈ। ਇਹਦੇ ਉੱਤੇ ਜ਼ਿਆਦਾ ਕੋਈ ਇਹਨਾਂ ਦਾ ਪ੍ਰਬੰਧ ਹੋਣਾ ਚਾਹੀਦਾ ਪੱਕਾ, ਵੀ ਇਹਨਾਂ ਦੇ ਉੱਤੇ ਕੋਈ ਲਾਈਟ ਵਗੈਰਾ ਲੱਗਣੀ ਚਾਹੀਦੀ ਆ, ਵੀ ਜਿਹਦੇ ਕਰਕੇ ਜਿਹੜਾ ਡਰਾਈਵਰ ਆ ਉਹਨੂੰ ਪਤਾ ਲੱਗ ਸਕੇ ਵੀ ਹਾਂ ਮੂਹਰੇ ਡਿਵਾਈਡਰ ਆ। ਕਿਉਂ ਪਿੱਛੋਂ ਟ੍ਰੈਫਿਕ ਜੋ ਆਉਂਦੀ ਆ, ਮੂਹਰੇ ਜਦੋਂ ਲਾਈਟਾਂ ਪੈ ਜਾਂਦੀਆਂ ਨੇ, ਡਿਵਾਈਡਰ ਦੀਂਹਦਾ ਨਹੀਂ, ਇਹਦੇ ਉੱਤੇ ਜਾ ਚੜ੍ਹਦੀ ਆ ਜੀ ਗੱਡੀ। ਤਾਂ ਕਰਕੇ ਅੱਜ ਕੱਲ੍ਹ ਦਾ ਐਕਸੀਡੈਂਟ ਦਾ ਉਹ ਆ, ਇਹਨਾਂ ਦਾ ਕੋਈ ਹੱਲ ਪੱਕਾ ਹੋਣਾ ਚਾਹੀਦਾ।
ਆਪਾਂ ਗੱਲ ਕਰਦੇ ਹਾਂ ਕਾਂਗਰਸੀ ਲੀਡਰ ਚਹਿਲ ਸਾਹਿਬ ਨਾਲ, ਉਹ ਕੀ ਕਹਿਣਾ ਚਾਹੁੰਦੇ ਨੇ ਇਸ ਬਾਰੇ। ਚਹਿਲ ਸਾਹਿਬ, ਡਿਵਾਈਡਰਾਂ ਤੇ ਆਏ ਦਿਨ ਆਪਾਂ ਦੇਖਦੇ ਹਾਂ ਕਿ ਇੱਥੇ ਐਕਸੀਡੈਂਟ ਹੋ ਰਹੇ ਨੇ, ਕੀ ਕਹੋਗੇ ਤੁਸੀਂ ਇਸ ਬਾਰੇ ਜੀ?
ਇਹ ਨਾ ਮੈਂ ਜੋ ਮੇਰਾ ਦਿਮਾਗ ਕਹਿੰਦਾ ਜੀ, ਸਹੀ ਨਹੀਂ ਬਣੇ ਇਹ, ਵੀ ਇਹ ਜੋ ਵੀ ਸੜਕ ਦੇ ਰੂਲ ਨੇ, ਨਿਯਮ ਨੇ, ਉਸ ਦੇ ਹਿਸਾਬ ਨਾਲ ਬਣਨੇ ਚਾਹੀਦੇ। ਇਹ ਉੱਚੇ ਨੀਵੇਂ ਨੇ। ਇਹ ਜਦੋਂ ਦੇ ਬਣੇ ਨੇ ਇੱਥੇ ਬਹੁਤ ਐਕਸੀਡੈਂਟ ਹੋਏ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ। ਦੂਜੇ ਤੀਜੇ ਦਿਨ ਕੋਈ ਨਾ ਕੋਈ ਗੱਡੀ ਕਦੇ ਇੱਥੇ, ਕਦੇ ਉਧਰੋਂ ਪੁਲ ਕੋਲੋਂ ਜਾਂ ਉਧਰੋਂ ਕੋਈ ਨਾ ਕੋਈ ਗੱਡੀ ਇੱਥੇ ਚੜ੍ਹੀ ਹੁੰਦੀ ਹੈ, ਐਕਸੀਡੈਂਟ ਹੋਇਆ ਹੁੰਦਾ, ਬਹੁਤ ਕੀਮਤੀ ਜਾਨਾਂ ਜਾ ਰਹੀਆਂ। ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਇਹਨੂੰ ਪ੍ਰੋਪਰ ਤਰੀਕੇ ਨਾਲ ਬਣਾਇਆ ਜਾਣਾ ਚਾਹੀਦਾ। ਵੈਸੇ ਇੱਥੇ ਪਹਿਲਾਂ ਸਾਡੀ ਸ਼ਹਿਰ ਦੀ ਇੱਕ ਬਹੁਤ ਵਧੀਆ ਸੰਸਥਾ, ਉਹਨਾਂ ਨੇ ਬਹੁਤ ਵਧੀਆ ਸਾਈਨ ਬੋਰਡ ਇੱਥੇ ਲਾਏ ਸੀ। ਉਹ ਪਤਾ ਨਹੀਂ, ਮੈਨੂੰ ਨਹੀਂ ਪਤਾ ਰਾਜਨੀਤੀ ਕੀ ਦਿੱਕਤ ਹੋਈ ਆ, ਉਹ ਕਿਉਂ ਪੱਟੇ ਗਏ ਨੇ। ਉਹ ਬਹੁਤ ਵਧੀਆ ਤਰੀਕੇ ਨਾਲ ਬਣਾ ਕੇ ਜੋ ਲਾਈਟਾਂ ਪੈਂਦੀਆਂ ਸੀਗੀਆਂ, ਉਹ ਦਿਸਦਾ ਸੀਗਾ, ਪਤਾ ਲੱਗਦਾ ਸੀ। ਉਹਨਾਂ ਤੇ ਫਿਲਮ ਫੁਲਮ ਪੂਰੀ ਵਧੀਆ ਪ੍ਰੋਪਰ ਤਰੀਕੇ ਨਾਲ ਲੱਗੀ ਹੋਈ ਸੀ। ਉਹ ਕਿਉਂ ਪਟਵਾਏ ਗਏ ਆ, ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾ। ਵੈਸੇ ਮੇਰੀ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹਨੂੰ ਸਹੀ ਤਰੀਕੇ ਨਾਲ ਬਣਾਇਆ ਜਾਵੇ, ਉਨੀ ਦੇਰ ਇਹਨੂੰ ਪੱਟਣਾ ਚਾਹੀਦਾ ਗਾ।
ਚਹਿਲ ਸਾਹਿਬ, ਆਪਾਂ ਇੱਕ ਦੇਖਦੇ ਹਾਂ ਕਿ ਸੜਕ ਦੇ ਜਿਵੇਂ ਡਿਵਾਈਡਰ ਬਣੇ ਹੋਏ ਨੇ, ਸੜਕ ਚੌੜੀ ਘੱਟ ਹੈ, ਡਿਵਾਈਡਰ ਬਣ ਗਏ। ਜਦੋਂ ਵੀ ਕੋਈ ਇੱਥੇ ਹੈਵੀ ਗੱਡੀ, ਜਿਸ ਤਰ੍ਹਾਂ ਆਪਣਾ ਟਰਾਲੀਆਂ ਲੰਘਦੀਆਂ ਨੇ, ਭੂੰਗ ਵਾਲੀਆਂ ਜਿਹੜੀਆਂ ਨੇ, ਉਹ ਆਪਾਂ ਦੇਖਦੇ ਅਕਸਰ ਜੋ ਵੀ ਇਹਦੇ ਬੋਰਡ ਲੱਗੇ ਹੁੰਦੇ ਨੇ, ਉਹਨਾਂ ਨੂੰ ਤੋੜਦੀਆਂ ਤੁੜੀਆਂ ਜਾਂਦੀਆਂ ਨੇਗੀਆਂ। ਉਹਦੇ ਬਾਰੇ ਤੁਸੀਂ ਕੀ ਕਹਿਣਾ ਕੋਈ?
ਬਿਲਕੁਲ ਜੀ, ਉਹੀ ਦਿੱਕਤ ਆ ਨਾ। ਹੁਣ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਆ ਜਾਂਦੀ ਹੈ ਇੱਥੇ। ਭੁੰਗ ਵਾਲੀ ਟਰਾਲੀ ਆ ਜਾਂਦੀ ਹੈ ਜਾਂ ਵੱਡੇ ਟਰਾਲੇ ਆ ਜਾਂਦੇ ਨੇ, ਹੈਵੀ ਗੱਡੀਆਂ ਆ ਜਾਂਦੀਆਂ ਨੇ, ਉਦੋਂ ਇੱਥੇ ਜਾਮ ਲੱਗ ਜਾਂਦਾ, ਟ੍ਰੈਫਿਕ ਦੀ ਬਹੁਤ ਪ੍ਰੋਬਲਮ ਆਉਂਦੀ ਆ। ਉਹੀ ਸਾਰਾ ਇਹਨਾਂ ਨੂੰ ਤਰੀਕੇ ਨਾਲ, ਸਾਰਾ ਪ੍ਰੋਪਰ ਤਰੀਕੇ ਨਾਲ ਕਰਨਾ ਚਾਹੀਦਾ ਹੈ।
ਜਿਵੇਂ ਚਹਿਲ ਸਾਹਿਬ, ਇਹ ਚੌਂਕ ਬਣਿਆ ਹੋਇਆ ਹੈ, ਆਪਾਂ ਦੇਖਦੇ ਹਾਂ ਕਿ ਸੜਕ ਦੇ ਇਸ ਸਾਈਡ ਤੇ ਨਜਾਇਜ਼ ਕਬਜ਼ੇ ਵੀ ਹੋਏ ਹੋਏ ਨੇ, ਕਿਉਂਕਿ ਇੱਥੇ ਹੈਵੀ ਗੱਡੀਆਂ ਆਉਂਦੀਆਂ ਨੇ, ਬੱਸਾਂ ਵੀ ਖੜਦੀਆਂ ਨੇ, ਸਵਾਰੀਆਂ ਵੀ ਚੜ੍ਹਦੇ ਨੇ ਬੱਸ ਸਟੈਂਡ ਆਉਣ ਕਰਕੇ। ਜਦੋਂ ਇੱਥੇ ਖੜ ਜਾਂਦੀਆਂ ਨੇ ਰੇਹੜੀਆਂ, ਉਦੋਂ ਬਹੁਤ ਸਮੱਸਿਆ ਆਉਂਦੀ ਹੈ। ਉਸ ਵਕਤ ਤੁਸੀਂ ਕੀ ਕਹਿੰਦੇ ਹੋ ਵੀ ਰੇਹੜੀਆਂ ਖੜਨੀਆਂ ਚਾਹੀਦੀਆਂ ਨੇ ਜਾਂ ਇਹਦਾ ਕੋਈ ਵੀ ਹੱਲ ਹੋਣਾ ਚਾਹੀਦਾ ਕੋਈ?
ਦੇਖੋ, ਹਰੇਕ ਬੰਦੇ ਨੇ ਆਪਣਾ ਰੁਜ਼ਗਾਰ ਵੀ ਚਲਾਉਣਾ ਗਾ। ਰੇਹੜੀ ਵਾਲਿਆਂ ਨੂੰ ਵੀ ਕੋਈ ਜਗ੍ਹਾ ਦੇਣੀ ਚਾਹੀਦੀ ਹੈ। ਜਿਵੇਂ ਅਸੀਂ ਪਹਿਲਾਂ ਇੱਧਰ ਪ੍ਰਸਤਾਵ ਰੱਖਿਆ ਸੀਗਾ ਵੀ ਆਹ ਜਗ੍ਹਾ ਪਈ ਆ, ਨਾਲ ਨਾਲ ਇੱਥੇ ਦੁਕਾਨਾਂ ਬਣਾ ਕੇ ਸਾਰਿਆਂ ਨੂੰ ਦੇ ਦੇਣੀਆਂ ਚਾਹੀਦੀਆਂ ਨੇ। ਨਾਲੇ ਤਾਂ ਰੇਹੜੀ ਵਾਲਿਆਂ ਦਾ ਵੀ ਰੁਜ਼ਗਾਰ ਚੱਲੇ ਤੇ ਆਪਣੀ ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋ ਜੇ। ਮੈਂ ਇਹ ਚਾਹੁੰਦਾ।
ਤਾਂ ਪ੍ਰਸ਼ਾਸਨ ਨੂੰ ਵੀ ਇੱਧਰ ਥੋੜ੍ਹਾ ਗੌਰ ਕਰਨੀ ਚਾਹੀਦੀ ਹੈ ਕਿ ਆਏ ਦਿਨ ਇੱਥੇ ਐਕਸੀਡੈਂਟ ਹੋ ਰਹੇ ਨੇ, ਤਾਂ ਇਸ ਵੱਲ ਥੋੜ੍ਹਾ ਜਲਦੀ ਧਿਆਨ ਦਿੱਤਾ ਜਾਵੇ। ਆਪਾਂ ਅੱਗੇ ਚੱਲਦੇ ਹਾਂ, ਦੁਕਾਨਦਾਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਚੌਂਕ ਦੇ ਵਿੱਚ ਦੁਕਾਨਦਾਰ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਪੁੱਛਦੇ ਉਹਨਾਂ ਨੂੰ ਕੀ ਕਹਿੰਦੇ ਹੋਗੇ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਸਰ ਜੀ ਧੰਨਾ ਜੀ।
ਧੰਨਾ ਜੀ, ਅੱਜ ਆਪਣੇ ਜਿਹੜੇ ਇੱਥੇ ਚੌਂਕ 'ਚ ਡਿਵਾਈਡਰ ਬਣੇ ਹੋਏ ਨੇ, ਇੱਥੇ ਆਏ ਦਿਨ ਐਕਸੀਡੈਂਟ ਹੋ ਰਹੇ ਨੇਗੇ, ਕੀ ਕਹੋਗੇ ਤੁਸੀਂ ਇਸ ਬਾਰੇ?
ਸਰ ਇਹ ਡਿਵਾਈਡਰ ਪਤਾ ਹੀ ਨਹੀਂ ਚੱਲਦੇ ਕਿਸੇ ਨੂੰ। ਰਾਤ ਨੂੰ ਰੂਟੀਨ ਦੇ ਵਿੱਚ ਡੇਲੀ ਇੱਕ ਦੋ ਗੱਡੀਆਂ ਚੜ੍ਹਨੀਆਂ ਹੀ ਚੜ੍ਹਨੀਆਂ ਸਰ। ਇਹਦਾ ਤਾਂ ਨਾ ਕੋਈ ਲਾਈਟ ਦਾ ਪ੍ਰਬੰਧ ਆ ਉਰੇ, ਇਹਦਾ ਕੋਈ ਫਾਇਦਾ ਨਹੀਂ ਹੈਗਾ ਸਰ ਇੱਥੇ।
ਉਰੇ ਉਹ ਲਾ ਦਿੰਦੇ ਆ, ਉਹ ਵੀ ਫੂਸ ਨਾਲ, ਫੂਸ ਵਾਲੇ ਤੋੜ ਜਾਂਦੇ ਆ।
ਫੂਸ ਵਾਲੇ ਤੋੜ ਦਿੰਦੇ ਆ ਸਰ, ਉਹ ਲਾ ਕੇ ਆਪਣਾ ਉਹ ਲਾ ਦਿੰਦੇ ਆ ਖੰਭੇ ਜੇ, ਫਿਰ ਵੀ ਤੋੜ ਦਿੰਦੇ, ਭੂੰਗ ਵਾਲੀਆਂ ਟਰਾਲੀਆਂ ਤੋੜ ਦਿੰਦੇ ਆ ਜੀ।
ਭੂੰਗ ਵਾਲੀਆਂ ਟਰਾਲੀਆਂ ਆ ਕੇ ਤੋੜ ਜਾਂਦੇ ਨੇ। ਕੀ ਕਹਿ ਰਹੇ ਤੁਸੀਂ, ਕੀ ਕਹਿ ਰਹੇ ਸੀ ਜੀ?
ਤਾਂ ਹੀ ਕਹਿ ਰਹੇ ਸੀ, ਭੂੰਗ ਵਾਲੀਆਂ ਟਰਾਲੀਆਂ ਤੋੜ ਦਿੰਦੇ ਆ ਜੀ ਲੋਹੇ ਦੇ, ਉਹ ਲਾ ਵੀ ਜਾਂਦੇ ਆ। ਨੇਕੇ ਵਾਲਿਆਂ ਨੇ ਦੋ ਤਿੰਨ ਵਾਰੀ ਲਾਇਆ, ਭਵਨ ਵਾਲਿਆਂ ਨੇ ਵੀ ਲਾਇਆ, ਪਰ ਉਹ ਫੂਸ ਪਾ ਕੇ ਤੋੜ ਦਿੰਦੇ ਆ ਉਹ।
ਪ੍ਰਸ਼ਾਸਨ ਵੱਲੋਂ ਨਹੀਂ ਕੁਝ ਲਗਾਇਆ ਜਾ ਰਿਹਾ ਸਾਈਨ ਬੋਰਡ, ਇੱਥੇ ਵੀ ਸਾਈਨ ਬੋਰਡ ਲੱਗੇ ਜਾਣ?
ਕੁਛ ਨਹੀਂ ਅਜੇ ਤਾਂ ਕੁਛ ਨਹੀਂ ਲੱਗ ਰਿਹਾ, ਇਸ ਤਾਂ ਦੇਖੇ ਆ, ਕੁਛ ਨਹੀਂ ਲੱਗਿਆ ਜੀ।
ਆਪਾਂ ਚੱਲਦੇ ਹਾਂ ਅੱਗੇ, ਦੁਕਾਨਦਾਰ ਨਾਲ ਹੋਰ ਵੀ ਗੱਲ ਕਰਦੇ ਹਾਂ ਜੀ। ਇੱਥੇ ਇੱਕ ਭਾਈ ਸਾਹਿਬ ਹੋਰ ਖੜੇ ਨੇ ਜੋ ਕਿ ਇੱਥੇ ਹਰ ਵਕਤ ਚੌਂਕ ਵਿੱਚ ਹੀ ਰਹਿੰਦੇ ਨੇ, ਆਪਾਂ ਉਹਨਾਂ ਨਾਲ ਗੱਲ ਕਰਨ ਜਾ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ? ਬੋਲ ਦੋ ਭਾਈ ਸਾਹਿਬ, ਭੱਜਦੇ ਕਿਉਂ ਹੋ ਜੀ? ਉਹ ਭੱਜਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਜੀ। ਇਹ ਦੇਖ ਲਓ ਜੀ, ਹਰ ਆਦਮੀ ਚੌਂਕ 'ਚ ਖੜਦੇ ਨੇ, ਅਗਰ ਆਪਾਂ ਨੂੰ ਤਾਂ ਕੁਝ ਪੁੱਛ ਰਹੇ ਹਾਂ ਤਾਂ ਮਾਈਕ ਨੂੰ ਦੇਖ ਕੇ ਮੂੰਹ ਪਰਾ ਕਰ ਲੈਂਦੇ ਨੇ। ਇੱਕ ਦੁਕਾਨਦਾਰ ਹੋਰ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਜਸਪਾਲ ਜੀ।
ਜਸਪਾਲ ਜੀ, ਇੱਥੇ ਚੌਂਕ ਦੇ ਵਿੱਚ ਆਏ ਦਿਨ ਐਕਸੀਡੈਂਟ ਹੁੰਦੇ ਨੇ ਡਿਵਾਈਡਰ ਤੇ, ਕੀ ਕਹੋਗੇ ਤੁਸੀਂ?
ਬਹੁਤ ਐਕਸੀਡੈਂਟ ਹੋ ਰਹੇ ਨੇ ਸਰ, ਇਹਨਾਂ ਦਾ ਬਚਾਓ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਸਾਡੇ ਨਾਲ ਇੱਥੇ ਰੋਡਵੇਜ਼ ਦੇ ਡਰਾਈਵਰ ਆਏ ਨੇ, ਆਪਣਾ ਗੱਲ ਕਰਦੇ ਆ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਗੁਰਪਵਨ ਸਿੰਘ ਜੀ।
ਗੁਰਪਰਵ ਸਿੰਘ ਜੀ, ਆ ਚੌਂਕ ਦੇ ਵਿੱਚ ਆਪਣੇ ਡਿਵਾਈਡਰ ਬਣੇ ਹੋਏ ਨੇ, ਇੱਥੇ ਆਏ ਦਿਨ ਐਕਸੀਡੈਂਟ ਹੋਏ ਰਹਿੰਦੇ ਨੇ, ਕੀ ਕਹੋਗੇ? ਤੁਹਾਨੂੰ ਦਿੱਕਤ ਆਉਂਦੀ ਹੈ ਇੱਥੇ ਚੌਂਕ ਦੇ ਵਿੱਚ?
ਆਉਂਦੀ ਹੈ ਜੀ, ਇਹਦੇ ਪਰਲੇ ਪਾਸੇ ਸਾਈਡ ਘੱਟ ਆ ਜੀ, ਉਧਰ ਸਫੈਦੇ ਆ, ਉਹਦਾ ਕਰਕੇ ਜਗ੍ਹਾ ਰਹਿੰਦੀ, ਉਹ ਲਾਈਟਾਂ ਲੂਟਾਂ ਪੈਂਦੀਆਂ, ਪਤਾ ਨਹੀਂ ਲੱਗਦਾ ਜੀ, ਗੱਡੀ ਉੱਪਰ ਆ ਚੜ੍ਹਦੀ ਹੈ ਇਹਦੇ ਤੇ ਉਧਰੋਂ ਓਵਰ ਬ੍ਰਿਜ ਤੋਂ ਗੱਡੀ ਉੱਤਰ ਕੇ ਆਉਂਦੀ ਹੈ, ਉਹਦਾ ਕਰਕੇ ਦਿੱਕਤ ਆਉਂਦੀ ਹੈ ਜੀ।
ਜਦੋਂ ਓਵਰ ਬ੍ਰਿਜ ਤੋਂ ਸਪੀਡ ਨਾਲ ਗੱਡੀ ਆਉਂਦੀ ਹੈ, ਇਹ ਦੇਖਦੇ ਨਹੀਂ ਇੱਥੇ ਆਏ ਦਿਨ।
ਇੱਧਰੋਂ ਲਾਈਟਾਂ ਪੈ ਜਾਂਦੀਆਂ, ਇਹਦਾ ਪਤਾ ਨਹੀਂ ਲੱਗਦਾ ਜੀ ਇਹਦਾ। ਉਧਰ ਸਫੈਦੇ ਆ, ਉਧਰ ਨਹੀਂ ਗੱਡੀ ਜਾਂਦੀ ਜੀ, ਉਹਦਾ ਕਰਕੇ ਜਗ੍ਹਾ ਥੋੜ੍ਹੀ ਜਾਂ ਸਫੈਦੇ ਪੱਟੇ ਜਾਣ ਜੀ।
ਕੀ ਚਾਹੁੰਦੇ ਹੋ ਤੁਸੀਂ, ਪ੍ਰਸ਼ਾਸਨ ਨੂੰ ਕੀ ਕਹੋਗੇ?
ਵੀ ਇਹਦਾ ਕੋਈ ਹੱਲ ਕੀਤਾ ਜਾਵੇ ਜੀ। ਨੁਕਸਾਨ ਹੁੰਦਾ ਜੀ ਲੋਕਾਂ ਦਾ ਹਰ ਰੋਜ਼। ਰਾਤ ਨੂੰ ਗੱਡੀਆਂ ਬਹੁਤ ਆ ਜੀ, ਪੰਜ ਪੰਜ ਚਾਰ ਦਿਨਾਂ ਬਾਅਦ ਇੱਕ ਅੱਧੀ ਗੱਡੀ ਐਕਸੀਡੈਂਟ ਵੱਡੀ ਹੋਈ ਹੁੰਦੀ ਹੈ ਜੀ ਇੱਥੇ।
ਤੇ ਸਨ ਰੋਡਵੇਜ਼ ਦੇ ਡਰਾਈਵਰ ਜੀ, ਜਿਨ੍ਹਾਂ ਨੇ ਕਿਹਾ ਕਿ ਇੱਥੇ ਆਏ ਦਿਨ ਐਕਸੀਡੈਂਟ ਹੋ ਰਿਹਾ। ਆਪਾਂ ਕੁਝ ਹੋਰ ਪੁੱਛਦੇ ਆ, ਭਾਈ ਸਾਹਿਬ ਇੱਥੇ ਹੋਰ ਆ ਰਹੇ ਨੇ, ਗੱਲ ਕਰਨਾ ਚਾਹੁੰਦੇ ਆ। ਇਹ ਖੜੇ ਨਹੀਂ, ਸਾਡੇ ਟਰੈਕਟਰ ਵਾਲੇ ਖੜੇ ਨਹੀਂ ਹੈਗੇ। ਆਪਾਂ ਹੋਰ ਪੁੱਛਦੇ ਹਾਂ, ਕੋਈ ਰੋਕਦੇ ਆ ਕਿਸੇ ਨੂੰ, ਗੱਲ ਕਰਨਾ ਚਾਹੁੰਦੇ ਆ ਉਹਨਾਂ ਦੇ ਨਾਲ ਵੀ।
ਇੱਥੇ ਇੱਕ ਗੱਡੀ ਹੋਰ ਆਈ, ਆਪਾਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ। ਛੋਟੇ ਵੀਰ ਖੜੀ ਯਾਰ, ਕੀ ਨਾਮ ਹੈ ਤੁਹਾਡਾ?
ਅਰਸ਼ਦੀਪ ਜੀ।
ਬੁਢਲਾਡੇ ਦੇ ਹੀ ਹੋ? ਬਰਿਆਂ ਤੋਂ ਆਉਂਦੇ ਹੋ ਤੁਸੀਂ, ਐਸੇ ਰੋਡ ਤੇ ਰੋਜ਼ ਚੱਲਦੇ ਹੋ। ਇਸ ਰੋਡ ਤੇ ਡਿਵਾਈਡਰ ਬਣੇ ਹੋਏ ਨੇ, ਕੀ ਕਹੋਗੇ ਵੀ ਡਿਵਾਈਡਰ ਸਹੀ ਬਣੇ ਹੋਏ ਆ ਜਾਂ ਗਲਤ? ਕਿਉਂਕਿ ਆਏ ਦਿਨ ਇੱਥੇ ਐਕਸੀਡੈਂਟ ਹੋਏ ਰਹਿੰਦੇ ਨੇ।
ਸਹੀ ਨਹੀਂ ਹੈਗਾ ਜੀ, ਕਿਉਂਕਿ ਆਪਣਾ ਲੱਗਣੀ ਚਾਹੀਦੀ ਹੈ ਨਾ ਪੱਟੀ ਹੁੰਦੀ ਹੈ ਜੋ ਵਗੈਰਾ, ਉਹਦੇ ਨਾਲ ਪਤਾ ਲੱਗ ਜਾਂਦਾ ਹੈਗਾ। ਹੁਣ ਕੁਛ ਨਹੀਂ ਪਤਾ ਲੱਗਦਾ, ਐਕਸੀਡੈਂਟ ਹੁੰਦੇ ਹੀ ਰਹਿੰਦੇ ਨੇ ਇੱਥੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਵੈਸੇ ਹੀ ਵਧੀਆ ਡਿਵਾਈਡਰ ਹੋਵੇ ਤਾਂ ਪਤਾ ਲੱਗਦਾ ਰਹੇ ਲੋਕਾਂ ਨੂੰ ਵੀ ਕੀ ਚੀਜ਼ ਹੈ ਇਹ।
ਵੀ ਇਹ ਡਿਵਾਈਡਰ ਸਹੀ ਨਹੀਂ ਬਣੇ ਹੋਏ?
ਨਹੀਂ, ਸਹੀ ਨਹੀਂ ਹੈਗੇ।
ਹੁਣ ਆਪਾਂ ਆਏ ਆ ਪੁਲ ਦੇ ਨਜ਼ਦੀਕ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਡਿਵਾਈਡਰ ਸਾਰੇ ਟੁੱਟੇ ਪਏ ਨੇ। ਟੁੱਟਣ ਦਾ ਕਾਰਨ ਕੀ ਹੈ ਕਿ ਜੋ ਪੁਲ ਤੋਂ ਗੱਡੀ ਸਪੀਡ ਨਾਲ ਆਉਂਦੀ ਹੈ, ਰਾਤ ਨੂੰ ਨਾ ਦੇਖਣ ਕਾਰਨ ਗੱਡੀ ਸਿੱਧੀ ਆ ਕੇ ਡਿਵਾਈਡਰ ਤੇ ਜਾ ਚੜ੍ਹਦੀ ਹੈ। ਇੱਥੇ ਦੁਕਾਨਦਾਰ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਕੀ ਕਹਿਣਾ ਚਾਹੋਗੇ। ਹਾਂਜੀ, ਕੀ ਕਹੋਗੇ ਤੁਸੀਂ ਇਹ ਡਿਵਾਈਡਰ ਦੇ ਬਾਰੇ ਜੀ?
ਇਹ ਤਾਂ ਜੀ ਇੱਥੇ ਕੋਈ ਰਿਫਲੈਕਟਰ ਵਗੈਰਾ ਹੈ ਨਹੀਂ, ਇਸ ਕਰਕੇ ਇਹਦੇ ਉੱਤੇ ਕਈ ਵਾਰੀ ਗੱਡੀਆਂ ਬੱਸਾਂ ਚੜ੍ਹ ਜਾਂਦੀਆਂ ਰਾਤ ਨੂੰ, ਕਿਉਂ ਅੱਗੋਂ ਲਾਈਟ ਪੈਂਦੀ ਹੈ ਦੂਜੀ ਸਾਈਡ ਤੋਂ ਤੇ ਇਹਦੇ ਉੱਪਰ ਚੜ੍ਹ ਜਾਂਦੇ ਜੀ। ਕਈ ਵਾਰੀ ਟਰੱਕ ਟਰੁੱਕ ਰਾਤ ਨੂੰ ਵੀ ਚੜ੍ਹੇ ਨੇ, ਮੈਂ ਇੱਥੇ ਦੁਕਾਨ ਤੇ ਪੈਣਾ ਤੇ ਬਹੁਤ ਬੁਰਾ ਹਾਲ ਹੈ ਜੀ।
ਕੀ ਚਾਹੁੰਦੇ ਹੋ ਵੀ ਤੁਸੀਂ ਇਹਨੂੰ?
ਡਿਵਾਈਡਰ ਇੱਥੇ ਸਾਈਨ ਬੋਰਡ ਲੱਗਿਆ ਹੋਣਾ ਚਾਹੀਦਾ ਜੀ। ਬਾਹਰੋਂ ਜਿਹੜੀ ਦੂਰੋਂ ਆਉਂਦੇ ਨੇਗੇ ਲੋਕ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਲੋਕਲ ਬੰਦਾ ਤਾਂ ਚਲੋ ਅਲਰਟ ਹੋ ਜਾਂਦਾ। ਇਸ ਕਰਕੇ ਇੱਥੇ ਡਿਵਾਈਡਰ ਜ਼ਰੂਰ ਲੱਗਣਾ ਚਾਹੀਦਾ ਜੀ।
ਭਾਈ ਸਾਹਿਬ ਇੱਕ ਹੋਰ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ ਜੀ?
ਜੱਸਾ ਸਿੰਘ ਨਾਮ ਹੈ ਜੀ।
ਜੱਸਾ ਸਿੰਘ, ਕੀ ਕਹੋਗੇ ਡਿਵਾਈਡਰ ਬਾਰੇ?
ਇਹਦੇ ਵਾਸਤੇ ਹੀ ਬਹੁਤ ਬੁਰਾ ਹਾਲ ਹੈ ਜੀ ਇਹਦਾ। ਕੋਈ ਪ੍ਰਸ਼ਾਸਨ ਸੁਣਦਾ ਨਹੀਂ ਜੀ ਇਹਦੀ।
ਮਿਲਿਓ ਕਦੇ ਕਿਸੇ ਪ੍ਰਸ਼ਾਸਨ ਨਾਲ ਗੱਲ?
ਕੋਈ ਨਹੀਂ ਮਿਲੇ ਸੀ ਵੈਸੇ। ਇਹਦੇ ਰਾਤ ਨੂੰ ਨਾ ਜੀ ਇੱਥੇ ਘੱਟੋ ਘੱਟ ਵੀ 100 150 ਗੱਡੀ ਚੜ੍ਹ ਚੁੱਕੀ ਹੈ ਜੀ ਹਜੇ ਤੱਕ। ਕੋਈ ਤੇ ਬੁਰਾ ਹਾਲ ਹੈ ਜੀ। ਉਰੇ ਬਥੇਰੇ ਅਸੀਂ ਆਪ ਵੀ ਲਾਏ ਨੇ ਜੀ, ਕੋਈ ਨਹੀਂ ਸੁਣਦਾ ਜੀ।
ਇਹ ਤਾਂ ਆਪਾਂ ਕਹੀਏ ਅੱਜ ਤੱਕ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਬਹੁਤ ਹੋ ਚੁੱਕਾ ਹੈ ਤੱਕ।
ਹਾਂਜੀ ਹਾਂਜੀ, ਜਾਨੀ ਨੁਕਸਾਨ ਨਹੀਂ ਹੋਇਆ ਜੀ। ਬਾਕੀ ਬਰਾਤ ਵਾਲੀਆਂ ਕਾਰਾਂ ਆਉਂਦੀਆਂ ਨੇ ਜੋ ਵੀ ਬਹੁਤ ਉੱਤੇ ਚੜ੍ਹੀਆਂ ਨੇ ਜੀ।
ਜੋ ਰਾਤ ਨੂੰ ਦੇਖਦੇ ਨੇ।
ਹਾਂਜੀ ਹਾਂਜੀ।
ਕੀ ਕਹਿ ਰਹੇ ਹੋ ਤੁਸੀਂ?
ਬਸ ਰਾਤ ਨੂੰ ਹੀ ਪ੍ਰੋਬਲਮ ਆਉਂਦੀ ਹੈ ਜੀ, ਦਿਨੇ ਤਾਂ ਪਤਾ ਲੱਗ ਜਾਂਦਾ, ਰਾਤ ਨੂੰ ਜਦੋਂ ਲਾਈਟ ਪੈਂਦੀ ਹੈ ਇੱਧਰੋਂ ਗੱਡੀ ਆਉਂਦੀ ਹੈ ਤਾਂ ਇਹਦੇ ਉੱਪਰ ਚੜ੍ਹ ਜਾਂਦੀ ਹੈ ਜੀ।
ਹੁਣ ਚਾਹੀਦਾ ਵੀ ਇੱਥੇ ਸਾਈਨ ਬੋਰਡ ਲੱਗਣੇ ਚਾਹੀਦੇ।
ਹਾਂ ਜੀ, ਸਾਈਨ ਬੋਰਡ ਲੱਗਣਾ ਚਾਹੀਦਾ ਜੀ। ਅਸੀਂ ਆਪ ਵੀ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਔਰ ਗੱਡੇ ਨੇ ਬੰਝ ਬੁੰਝ ਜੇ ਤੇ ਉਹ ਜਿਹੜੀਆਂ ਭੂੰਗ ਵਾਲੀਆਂ ਟਰਾਲੀਆਂ ਆਉਂਦੀਆਂ ਉਹ ਰੋੜ ਕੇ ਲੈ ਜਾਂਦੀਆਂ ਜੀ।
ਇਹ ਜੀ ਭੀਖੀ ਰੋਡ ਦੇ ਦੁਕਾਨਦਾਰਾਂ ਦੀ ਸਪੈਸ਼ਲ ਮੰਗ ਹੈ ਕਿ ਇੱਥੇ ਜਾਂ ਤਾਂ ਸਾਈਨ ਬੋਰਡ ਲਗਾਏ ਜਾਣ ਜਲਦੀ, ਤਾਂ ਕਿ ਲੋਕਾਂ ਦਾ ਨੁਕਸਾਨ ਹੋਣ ਤੋਂ ਬਚ ਸਕੇ। ਆਪਾਂ ਪਹੁੰਚੇ ਹਾਂ ਚੇਅਰਮੈਨ ਸਤੀਸ਼ ਸਿੰਗਲਾ ਜੀ ਕੋਲ, ਜੋ ਇਸ ਟਾਈਮ ਮਿੱਠੀ ਮਿੱਠੀ ਧੁੱਪ ਦਾ ਆਨੰਦ ਮਾਣ ਰਹੇ ਨੇ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਡਿਵਾਈਡਰ ਬਾਰੇ ਕੀ ਕਹਿਣਾ ਹੈ। ਸਿੰਗਲਾ ਸਾਹਿਬ, ਕੀ ਹਾਲ ਹੈ ਤੁਹਾਡਾ ਜੀ?
ਪਹਿਲਾਂ ਤਾਂ Budhlada Halchal ਤੇ ਜੋ ਸਰੋਤੇ ਦੇਖ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਜਿਹੜਾ ਡਿਵਾਈਡਰ ਬਣਿਆ ਸੀਗਾ, ਇਹ ਡਿਵਾਈਡਰ ਬਣਾਉਣ ਦਾ ਕੋਈ ਮਕਸਦ ਸੀਗਾ ਵੀ ਜਿਹੜੇ ਕੋਈ ਸਪੈਸ਼ਲ ਵਾਲੇ ਟਰੱਕ ਨੇ ਉਹ ਇੱਥੋਂ ਮਤਲਬ ਜਲਦੀ ਟਰਨਓਵਰ ਲੈਂਦੇ ਸੀ, ਵੀ ਉਹਨੂੰ ਖਤਮ ਕੀਤਾ ਜਾਵੇ। ਪਰ PWD ਨੇ ਡਿਵਾਈਡਰ ਜਿਹੜਾ ਬਣਾਇਆ ਇਹ ਕਿਸੇ ਟਾਈਮ, ਪਰ ਉਹਨਾਂ ਨੇ ਇਹਦੀ ਮੇਨਟੇਨੈਂਸ ਨਹੀਂ ਕੀਤੀ। ਮੇਨਟੇਨੈਂਸ ਨਾ ਕਰਦੇ ਹੋਏ ਉਰੇ ਜਦੋਂ ਧੁੰਦਾਂ ਦਾ ਮੌਸਮ ਆਉਂਦਾ ਹੈ, ਅਸੀਂ ਵੀ ਇਹ 'ਚ ਦੇਖਦੇ ਹਾਂ ਐਕਸੀਡੈਂਟ ਬਹੁਤ ਹੁੰਦੇ ਨੇ।
ਤੇ ਇਹਦੇ ਉੱਤੇ ਚਲੋ ਅੱਜ ਸਾਨੂੰ ਇਹਦੇ ਤੇ ਤੁਸੀਂ ਪੂਰੀ ਸਾਨੂੰ ਅੱਜ ਪੂਰਾ ਗਿਆਨ ਦਿੱਤਾ ਹੈਗਾ। ਅੱਜ ਅਸੀਂ ਇਸ ਦੇ ਉੱਤੇ ਡੀਸੀ ਸਾਹਿਬ ਦੇ ਧਿਆਨ 'ਚ ਵੀ ਲਿਆਵਾਂਗੇ ਵੀ ਜੇ ਡਿਵਾਈਡਰ ਨੂੰ ਖਤਮ ਕਰ ਦਿੱਤਾ ਜਾਵੇ ਤਾਂ ਹੋ ਸਕਦਾ ਹੈ ਵੀ ਕੋਈ ਕੀਮਤੀ ਜਾਨ ਬਚ ਸਕਦੀ ਹੈ, ਤੇ ਇਹ ਮੇਨਟੇਨ ਤਾਂ ਹੁੰਦਾ ਨਹੀਂ ਹੈਗਾ। ਤੇ ਇਸ ਕਰਕੇ ਅਸੀਂ ਇਹ ਪੂਰੇ ਪ੍ਰਸ਼ਾਸਨ ਦੇ ਵਿੱਚ ਧਿਆਨ ਦੇ ਵਿੱਚ ਲਿਆ ਕੇ ਵੀ ਇਹਨੂੰ ਖਤਮ ਜਿਹੜੀ ਹੈਗੀ ਹੈ ਇਹ ਕਰਾਉਣ ਦੀ ਪ੍ਰਪੋਜ਼ਲ ਬਣਾਵਾਂਗੇ।
ਸਿੰਗਲਾ ਸਾਹਿਬ, ਜਿਵੇਂ ਆਪਣੇ ਆਈਟੀਆਈ ਚੌਂਕ ਹੈ, ਅਗਰ ਇਸ ਨੂੰ ਕੋਈ, ਜਿਵੇਂ ਤੁਸੀਂ ਹੁਣ ਸਰਕਾਰ ਚੋਂ ਕੋਈ ਇਸ ਤਰ੍ਹਾਂ ਇਹਦੇ ਪ੍ਰਪੋਜ਼ਲ ਲਿਆ ਕੇ ਆਓ ਵੀ ਜਾਂ ਇੱਥੇ ਜਾਂ ਤਾਂ ਇਹ ਚੌਂਕ ਦੇ ਵਿੱਚ ਬੱਤੀਆਂ ਲੱਗ ਜਾਣ ਜਾਂ ਇਸ ਨੂੰ ਗੋਲ ਚੌਂਕ ਜਿਸ ਤਰ੍ਹਾਂ ਬਣਦੇ ਆ, ਕੋਈ ਇਸ ਤਰ੍ਹਾਂ ਦਾ ਇਸ ਨੂੰ ਵਧੀਆ ਸੋਹਣਾ ਚੌਂਕ ਬਣਾਇਆ ਜਾਵੇ, ਉਸ ਨਾਲ ਫਰਕ ਨਹੀਂ ਪੈ ਸਕਦਾ ਇੱਥੇ ਜੀ?
ਨਹੀਂ, ਦੇਖੋ ਗੱਲ ਇਹ ਹੈ ਜੀ, ਜਿਹੜੀ ਚੌਂਕ ਦੀ ਗੱਲ ਸੀਗੀ ਉਹ ਅਸੀਂ ਪਿੱਛੇ ਜਿਹੇ ਮਹਿਕਮੇ ਨਾਲ ਕਰੀ ਸੀ। ਮਹਿਕਮਾ ਕਹਿੰਦਾ ਵੀ ਚੌਂਕ ਉਰੇ ਬਣ ਨਹੀਂ ਸਕਦਾ, ਜਗ੍ਹਾ ਦਾ ਜਿਹਨਾਂ ਨੂੰ ਦਾਇਰਾ ਚਾਹੀਦਾ ਹੈਗਾ ਉਨਾ ਦਾਇਰਾ ਉਰੇ ਬਣਦਾ ਨਹੀਂ, ਉਹ ਫਿਰ ਮਤਲਬ ਐਕਸੀਡੈਂਟ ਦਾ ਕਾਰਨ ਬਣ ਜਾਊਗਾ। ਉਰੇ ਹੁਣ ਇਹੀ ਹੈ ਵੀ ਜਿਹੜਾ ਆਈਟੀਆਈ ਕੰਨੀ ਇਹ ਡਿਵਾਈਡਰ ਹੈਗਾ ਵੀ ਇਹ ਚੱਕਣ ਦੇ ਹੁਣ ਯੋਗ ਬਣਿਆ ਪਿਆ ਹੈਗਾ, ਵੀ ਇਹਨੂੰ ਪ੍ਰਸ਼ਾਸਨ ਨੂੰ ਦਿਖਾ ਕੇ ਇਹਦੀ ਚਲੋ ਤੁਹਾਡਾ ਵੀ ਖਬਰ ਵੀ ਜਾਊਗੀ ਤੇ ਆਪਾਂ ਇਹਨੂੰ ਵੀ ਚੁਕਾਉਣ ਵਾਲੇ ਪਾਸੇ ਚੱਲੀਏ ਤਾਂ ਕਿ ਜਗ੍ਹਾ ਪ੍ਰੋਪਰ ਖੁੱਲ੍ਹ ਜੇ। ਤੇ ਅਸੀਂ ਜਿਹੜੀਆਂ ਕੋਈ ਰੇਹੜੀਆਂ ਵਾਲੇ ਵੀ ਹੈਗੇ, ਇਹਨਾਂ ਨੂੰ ਵੀ ਆਪਾਂ ਸਾਰੇ ਜਣੇ ਬੇਨਤੀ ਕਰੀਏ ਵੀ ਇਹ ਵੀ ਆਪਦੀਆਂ ਰੇਹੜੀਆਂ ਨੂੰ ਥੋੜ੍ਹੀਆਂ ਥੋੜ੍ਹੀਆਂ ਵੀ ਪਿੱਛੇ ਕਰਕੇ ਲਾਉਣ ਤਾਂ ਕਿ ਹਾਦਸਿਆਂ ਦਾ ਕਾਰਨ ਨਾ ਬਣੇ।
ਇਹ ਸਨ ਸਤੀਸ਼ ਸਿੰਗਲਾ ਜੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਡੀਸੀ ਸਾਹਿਬ ਕੋਲ ਜਾ ਕੇ ਇਸ ਦਾ ਕੋਈ ਮਸਲਾ ਹੱਲ ਕਰਾਂਗੇ।